ਕਿਹੜੀ ਵਾਰਡ ਤੋਂ ਜਿੱਤੇ, ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਵਾਰਡ ਨੰਬਰ ਚੌਦਾਂ ਮੁਰਾਦਪੁਰਾ ਤੇ ਇਹਨਾਂ ਸਾਰੀਆਂ ਮੇਰੀਆਂ ਭੈਣਾਂ ਦਾ, ਭਰਾਵਾਂ ਦਾ ਤੇ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਕੌਂਸਲਰ ਦੀ ਸੀਟ ਤੋਂ ਜਿਤਾ ਕੇ ਮਾਣ ਬਖਸ਼ਿਆ।
ਸਾਰਿਆਂ ਨੂੰ ਮਿਲੋ, ਸਾਰਿਆਂ ਨੂੰ ਮੌਕਾ ਮਿਲੋ। ਦੋ ਮਿੰਟ, ਦੋ ਮਿੰਟ,
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕੱਲ ਜਿਵੇਂ ਸਰਕਾਰ ਜਿਵੇਂ ਸਰਕਾਰ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਵਿਰੋਧੀਆਂ ਨੂੰ ਵਿਰੋਧੀਆਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਵੇਖੋ ਜੀ, ਸਰਕਾਰਾਂ ਵਾ ਜਿਹੜੀਆਂ ਉਹ ਧੱਕਾ ਤੇ ਕਰਦੀਆਂ ਹੀ ਆ, ਪਰ ਮੈਂ ਆਪਣੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਤੋਂ ਜਿਹੜੀ ਵੀ ਕੋਈ ਆ ਮੈਨੂੰ ਮੁਸ਼ਕਲ ਨਹੀਂ ਆਉਣ ਦਿੱਤੀ, ਤੇ ਆਪਣੇ ਵਾਰਡ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰਾ ਵੱਧ ਚੜ ਕੇ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਹੜੀ ਵਾਰਡ ਤੋਂ ਜਿੱਤੇ, ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਵਾਰਡ ਨੰਬਰ ਚੌਦਾਂ ਮੁਰਾਦਪੁਰਾ ਤੇ ਇਹਨਾਂ ਸਾਰੀਆਂ ਮੇਰੀਆਂ ਭੈਣਾਂ ਦਾ, ਭਰਾਵਾਂ ਦਾ ਤੇ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਕੌਂਸਲਰ ਦੀ ਸੀਟ ਤੋਂ ਜਿਤਾ ਕੇ ਮਾਣ ਬਖਸ਼ਿਆ।
ਸਾਰਿਆਂ ਨੂੰ ਮਿਲੋ, ਸਾਰਿਆਂ ਨੂੰ ਮੌਕਾ ਮਿਲੋ। ਦੋ ਮਿੰਟ, ਦੋ ਮਿੰਟ,
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕੱਲ ਜਿਵੇਂ ਸਰਕਾਰ ਜਿਵੇਂ ਸਰਕਾਰ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਵਿਰੋਧੀਆਂ ਨੂੰ ਵਿਰੋਧੀਆਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਵੇਖੋ ਜੀ, ਸਰਕਾਰਾਂ ਵਾ ਜਿਹੜੀਆਂ ਉਹ ਧੱਕਾ ਤੇ ਕਰਦੀਆਂ ਹੀ ਆ, ਪਰ ਮੈਂ ਆਪਣੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਤੋਂ ਜਿਹੜੀ ਵੀ ਕੋਈ ਆ ਮੈਨੂੰ ਮੁਸ਼ਕਲ ਨਹੀਂ ਆਉਣ ਦਿੱਤੀ, ਤੇ ਆਪਣੇ ਵਾਰਡ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰਾ ਵੱਧ ਚੜ ਕੇ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਹੜੀ ਵਾਰਡ ਤੋਂ ਜਿੱਤੇ, ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਵਾਰਡ ਨੰਬਰ ਚੌਦਾਂ ਮੁਰਾਦਪੁਰਾ ਤੇ ਇਹਨਾਂ ਸਾਰੀਆਂ ਮੇਰੀਆਂ ਭੈਣਾਂ ਦਾ, ਭਰਾਵਾਂ ਦਾ ਤੇ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਕੌਂਸਲਰ ਦੀ ਸੀਟ ਤੋਂ ਜਿਤਾ ਕੇ ਮਾਣ ਬਖਸ਼ਿਆ।
ਸਾਰਿਆਂ ਨੂੰ ਮਿਲੋ, ਸਾਰਿਆਂ ਨੂੰ ਮੌਕਾ ਮਿਲੋ। ਦੋ ਮਿੰਟ, ਦੋ ਮਿੰਟ,
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕੱਲ ਜਿਵੇਂ ਸਰਕਾਰ ਜਿਵੇਂ ਸਰਕਾਰ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਵਿਰੋਧੀਆਂ ਨੂੰ ਵਿਰੋਧੀਆਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਵੇਖੋ ਜੀ, ਸਰਕਾਰਾਂ ਵਾ ਜਿਹੜੀਆਂ ਉਹ ਧੱਕਾ ਤੇ ਕਰਦੀਆਂ ਹੀ ਆ, ਪਰ ਮੈਂ ਆਪਣੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਤੋਂ ਜਿਹੜੀ ਵੀ ਕੋਈ ਆ ਮੈਨੂੰ ਮੁਸ਼ਕਲ ਨਹੀਂ ਆਉਣ ਦਿੱਤੀ, ਤੇ ਆਪਣੇ ਵਾਰਡ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰਾ ਵੱਧ ਚੜ ਕੇ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਹੜੀ ਵਾਰਡ ਤੋਂ ਜਿੱਤੇ, ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਵਾਰਡ ਨੰਬਰ ਚੌਦਾਂ ਮੁਰਾਦਪੁਰਾ ਤੇ ਇਹਨਾਂ ਸਾਰੀਆਂ ਮੇਰੀਆਂ ਭੈਣਾਂ ਦਾ, ਭਰਾਵਾਂ ਦਾ ਤੇ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਕੌਂਸਲਰ ਦੀ ਸੀਟ ਤੋਂ ਜਿਤਾ ਕੇ ਮਾਣ ਬਖਸ਼ਿਆ।
ਸਾਰਿਆਂ ਨੂੰ ਮਿਲੋ, ਸਾਰਿਆਂ ਨੂੰ ਮੌਕਾ ਮਿਲੋ। ਦੋ ਮਿੰਟ, ਦੋ ਮਿੰਟ,
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕੱਲ ਜਿਵੇਂ ਸਰਕਾਰ ਜਿਵੇਂ ਸਰਕਾਰ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਵਿਰੋਧੀਆਂ ਨੂੰ ਵਿਰੋਧੀਆਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਵੇਖੋ ਜੀ, ਸਰਕਾਰਾਂ ਵਾ ਜਿਹੜੀਆਂ ਉਹ ਧੱਕਾ ਤੇ ਕਰਦੀਆਂ ਹੀ ਆ, ਪਰ ਮੈਂ ਆਪਣੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਤੋਂ ਜਿਹੜੀ ਵੀ ਕੋਈ ਆ ਮੈਨੂੰ ਮੁਸ਼ਕਲ ਨਹੀਂ ਆਉਣ ਦਿੱਤੀ, ਤੇ ਆਪਣੇ ਵਾਰਡ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰਾ ਵੱਧ ਚੜ ਕੇ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਹੜੀ ਵਾਰਡ ਤੋਂ ਜਿੱਤੇ, ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਵਾਰਡ ਨੰਬਰ ਚੌਦਾਂ ਮੁਰਾਦਪੁਰਾ ਤੇ ਇਹਨਾਂ ਸਾਰੀਆਂ ਮੇਰੀਆਂ ਭੈਣਾਂ ਦਾ, ਭਰਾਵਾਂ ਦਾ ਤੇ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਕੌਂਸਲਰ ਦੀ ਸੀਟ ਤੋਂ ਜਿਤਾ ਕੇ ਮਾਣ ਬਖਸ਼ਿਆ।
ਸਾਰਿਆਂ ਨੂੰ ਮਿਲੋ, ਸਾਰਿਆਂ ਨੂੰ ਮੌਕਾ ਮਿਲੋ। ਦੋ ਮਿੰਟ, ਦੋ ਮਿੰਟ,
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕੱਲ ਜਿਵੇਂ ਸਰਕਾਰ ਜਿਵੇਂ ਸਰਕਾਰ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਵਿਰੋਧੀਆਂ ਨੂੰ ਕੀ ਵਿਰੋਧੀਆਂ ਨੂੰ ਵਿਰੋਧੀਆਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਵੇਖੋ ਜੀ, ਸਰਕਾਰਾਂ ਵਾ ਜਿਹੜੀਆਂ ਉਹ ਧੱਕਾ ਤੇ ਕਰਦੀਆਂ ਹੀ ਆ, ਪਰ ਮੈਂ ਆਪਣੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਤੋਂ ਜਿਹੜੀ ਵੀ ਕੋਈ ਆ ਮੈਨੂੰ ਮੁਸ਼ਕਲ ਨਹੀਂ ਆਉਣ ਦਿੱਤੀ, ਤੇ ਆਪਣੇ ਵਾਰਡ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰਾ ਵੱਧ ਚੜ ਕੇ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਵਧਾਈਆਂ ਜੀ।